ਹਾਂਜੀ, Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਚਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਥੋੜ੍ਹਾ ਜਿਹਾ ਬਾਹਰਲਾ ਵਿਊ, ਕੁਛ ਵਿਹੜੇ ਦਾ ਆਪਣੇ ਦਾ ਇੱਧਰਲਾ। ਦੇਖੋ ਜੀ, ਟਾਈਮ ਕਾਫੀ ਹੋ ਗਿਆ ਤੇ ਆਪਣਾ ਇੰਨਾ ਕੁ ਥਾਂ ਗਿੱਲਾ ਹੀ ਰਹਿੰਦਾ ਗਾ, ਬਹੁਤ ਮੁਸ਼ਕਲ ਦੇ ਨਾਲ ਸੁਕਾਉਣਾ ਪੈਂਦਾ ਇਹ। ਦੋ ਤਿੰਨ ਵਾਰ ਤਾਂ ਮੈਂ ਪੋਚਾ ਹੀ ਨਿਚੋੜ ਕੇ ਲਾਉਣੀ ਇੱਥੇ, ਇੰਨੀ ਇੰਨੀ ਸਾਈਡ 'ਤੇ ਗਿੱਲਾ ਰਹਿੰਦਾ ਗਾ, ਕਿਉਂਕਿ ਇੱਧਰ ਜੇ ਤਾਂ ਥੋੜ੍ਹੀ ਹਵਾ ਵਗ ਗਈ ਤਾਂ ਸੁੱਕ ਜਾਂਦਾ ਵਾ। ਆ ਵੀ ਹਜੇ ਵੀ ਗਿੱਲਾ ਵਾ। ਲਓ ਜੀ, ਇਸ ਤਰ੍ਹਾਂ ਸੈੱਲ ਰਹਿੰਦੀ ਆ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਸੰਤਰੇ। ਤੁਹਾਨੂੰ ਪਤਾ ਸੰਤਰੇ ਆਪਾਂ ਤਾਂ ਤੁਹਾਨੂੰ ਜ਼ਰੂਰੀ ਦਿਖਾਉਣੇ ਹੁੰਦੇ ਆ, ਹਨਾ। ਤੇ ਇਹ ਕੱਪੜੇ ਵਗੈਰਾ ਆਪਣੇ ਧੋ ਕੇ ਸੁੱਕਣੇ ਪਾਏ ਹੋਏ ਆ। ਤੇ ਇਹ ਹੈਗੀ ਸੰਤਰੇ, ਤੇ ਦੇਖੋ ਜੀ, ਇਹ ਆਪਾਂ ਤੋੜਦੇ ਆ ਸੰਤਰੇ ਇੱਕ, ਹਨਾ। ਕਿਹੜਾ ਤੋੜੀਏ ਆਪਾਂ ਦੇਖਦੇ ਆ। ਮੈਨੂੰ ਤਾਂ ਆਹੀ ਵੱਧ ਗਿਰਿਆ ਲੱਗਦਾ, ਆਪਾਂ ਇਹ ਤੋੜ ਲਈਏ ਤੇ ਜਾਂ ਆਪਾਂ ਤੋੜਾਂਗੇ ਆਹ ਸੰਤਰਾ, ਹਨਾ। ਇੱਕ ਆਹ ਮਗਰਲੀ ਸਾਈਡ ਵੀ ਲੱਗਿਆ, ਆਪਾਂ ਤੋੜਨਾ ਇੱਕ ਹੀ ਆ। ਇਹ ਆਹ ਇਹ ਥੋੜ੍ਹਾ ਜਿਹਾ ਮੈਨੂੰ ਲੱਗਦਾ ਹਜੇ ਹੈਗਾ ਜੀ ਹਰਾ ਜਿਹਾ, ਇਹ ਨਹੀਂ ਤੋੜਨ ਵਾਲੇ। ਆਹ ਛੋਟੇ ਸਾਈਜ਼ ਦੇ ਆ। ਆਪਾਂ ਇੱਕ ਸੰਤਰਾ ਤੋੜ ਕੇ ਤੋੜ ਕੇ ਆਪਾਂ ਰੱਖ ਜੀ ਹੁਣ ਜਦ ਧੁੱਪੇ ਆਪਾਂ ਬਣਾਵਾਂਗੇ ਵੀਡੀਓ, ਤੁਹਾਨੂੰ ਦਿਖਾਉਣੇ ਆ। ਤੇ ਗੁਰਪ੍ਰੀਤ ਹਜੇ ਅੰਦਰ ਹੀ ਆ, ਨਹੀਂ ਤਾਂ ਮੂੰਹ ਤੋਂ ਤੜਾ ਲੈਂਦੀ। ਹੁਣ ਆਪਣੇ ਕੋਲ ਇੱਥੇ ਕੁਰਸੀ ਪਈ ਆ, ਆਪਣਾ ਕੁਰਸੀ ਤੇ ਚੜ੍ਹਦੇ ਇੱਥੇ ਚੜ੍ਹ ਕੇ ਤੇ ਆਪਾਂ ਤੋੜ ਕੇ ਰੱਖਦੇ। ਲਓ ਜੀ, ਆਪਾਂ ਚੜ੍ਹ ਗਏ ਕੁਰਸੀ ਤੇ। ਤੇ ਆਹ ਸੰਤਰਾ ਮੈਨੂੰ ਤਾਂ ਕੁਛ ਵਧੀਆ ਜਿਹਾ ਲੱਗਦਾ ਵਾ। ਕਿ ਆਖਰ ਇਹੀ ਤੋੜ ਲੈਂਦੇ ਆ ਜੀ। ਇਹ ਤੋੜਾਂਗੇ ਇੱਕ। ਲਓ ਜੀ, ਲਓ ਜੀ, ਆਪਾਂ ਕੁਰਸੀ ਤੇ ਚੜ੍ਹ ਕੇ ਸੰਤਰਾ ਲਿਆ ਤੋੜ ਇੱਕ ਸੰਤਰਾ। ਲਓ ਜੀ, ਇਹਨੂੰ ਹੁਣ ਆਪਾਂ ਰੱਖ ਜਾਂਦੇ ਜੀ ਧੁੱਪੇ, ਤੇ ਓਨਾ ਚਿਰ ਆਪਾਂ ਪਹਿਲਾਂ ਰੱਖਿਆ ਜੀ ਆਪਾਂ ਧੁੱਪੇ, ਫਿਰ ਆਪਾਂ ਖਾਵਾਂਗੇ ਆ ਕੇ। ਤੇ ਇਹਨੂੰ ਆਹ ਸਾਈਡ ਥੱਲੇ ਕਰਨੀ ਪੈਣੀ ਹੈ, ਕਿਉਂਕਿ ਮੱਖੀਆਂ ਨਾ ਬਹਿ ਜਾਣ। ਲਓ ਜੀ, ਦੇਖੋ, ਇਹ ਆਪਣੇ ਨਿੰਬੂ ਆ। ਆਹ ਦੇਖੋ ਫਲਾਵਰ ਕਿੱਡੇ ਸੋਹਣੇ। ਇਹ ਆਪਣੇ ਨਿੰਬੂ ਦਿਖਾਉਣੇ ਤੁਹਾਨੂੰ ਕਰਕੇ ਤਿਆਰ ਹੋਏ ਪਏ। ਇਹ ਹੁਣ ਆਪਾਂ ਪਾਵਾਂਗੇ ਜੀ ਅਚਾਰ। ਇਹ ਇਹ ਹੈਗੇ ਆ ਇੱਕ, ਦੋ, ਪੰਜ ਤੇ ਛੇਵਾਂ ਥੱਲੇ ਤੇ ਸੱਤਵਾਂ।
ਅੱਜ ਪਹਿਲਾਂ ਮੈਂ ਤੋੜਨ ਲੱਗੀ ਸੁਬਾਹ, ਫਿਰ ਮੈਂ ਆਖਿਆ ਵੀ ਚਲੋ ਇਹ ਆਪਾਂ ਵੀ ਮਿਰਚਾਂ ਦਾ, ਮਿਰਚਾਂ ਖਤਮ ਹੋਈਆਂ ਪਈਆਂ ਅਚਾਰ ਵਾਲੀਆਂ, ਵਿੱਚ ਥੋੜ੍ਹੀਆਂ ਜਿਹੀਆਂ ਆਪਾਂ ਉਹ ਵੀ ਪਾ ਦਾਂਗੇ ਚੀਰ ਕੇ, ਜਿੰਨੇ ਕੁ ਇਹ ਓਨੇ ਕੁ ਮਿਰਚਾਂ ਪਾ ਦਾਂਗੇ। ਲਓ ਜੀ, ਕਿਰ ਗਈ, ਪਹਿਲਾਂ ਹਰੇ ਸੀ, ਹੁਣ ਇਹ ਕਿਰ ਗਏ। ਲਓ ਜੀ, ਚਲੋ ਜੀ ਆਪਾਂ ਤੁਹਾਨੂੰ ਬਾਹਰ ਲੈ ਕੇ ਜਾਂਦੇ ਹਾਂ। ਤੇ ਇਹ ਆਪਣੀ ਬੇਰੀ ਆ, ਇਹ ਵੀ ਤੁਹਾਨੂੰ ਦਿਖਾਇਆ ਕਰਾਂਗੇ ਜਦੋਂ ਪੂਰੀ ਕਿਰ ਗਈ। ਬਹੁਤ ਬੇਰ ਲੱਗਿਆ ਇਹਨੂੰ, ਬਹੁਤ ਜ਼ਿਆਦਾ। ਥੋੜ੍ਹਾ ਜਿਹਾ ਗਲਤ ਹੋ ਗਿਆ, ਥੱਲੇ ਲੱਗ ਗਈ। ਮੈਂ ਤਾਂ ਵੈਸੇ ਨੱਤੇ ਨੂੰ ਕਹਿੰਦੀ ਵੀ ਚੱਕ ਦੋ ਜੀ, ਇਹ ਕਹਿੰਦੇ ਵੀ ਡਾਹਣੇ ਟੁੱਟ ਜਾਣਗੇ। ਫਿਰ ਮੈਂ ਕਿਹਾ ਵੀ ਚੱਕਣੀ ਪੈਣੀ, ਮੈਂ ਮੈਨੂੰ ਬਹੁਤ ਔਖਾ ਹੁੰਦਾ ਕਿ ਜਦੋਂ ਹਨੇਰੀ ਆਈ ਸੀ ਨਾ ਤੇ ਪਲਟਾ ਵੱਜ ਕੇ ਥੱਲੇ ਲੱਗ ਗਈ ਇਹ। ਲਓ ਜੀ, ਤੇ ਫਿਰ ਇਹ ਚੱਕੀ ਨੂੰ, ਫੇਰ ਬਹੁਤ ਜ਼ਿਆਦਾ ਲੱਗਿਆ ਹੋਇਆ। ਤਾਂ ਆਪਾਂ ਬਾਹਰ ਚੱਲੇ ਹਾਂ, ਤੁਹਾਨੂੰ ਬਾਹਰ ਦਿਖਾਉਣੀ। ਨੰਨਾ ਮੁੰਨਾ ਬੈਠਾ ਗਾ, ਇਹ ਬੱਚਾ ਬੈਠਾ ਆਪਣਾ, ਨੰਨੀ ਮੁੰਨੀ ਉੱਧਰ ਬੈਠੀ ਆ। ਆਹ ਦੇਖੋ ਜੀ, ਇੱਕ ਤੁਹਾਨੂੰ ਹੋਰ ਚੀਜ਼ ਦਿਖਾਈ, ਪਰ ਸ਼ਾਇਦ ਮੈਂ ਅੱਗੇ ਵੀ ਦਿਖਾਈ ਹੈ ਤੁਹਾਨੂੰ ਜੀ। ਦੇਖੋ, ਕਮੈਂਟ ਕਰਕੇ ਦੱਸਿਓ ਵੀ ਆਹ ਵੀ ਜੇ ਕਿਸੇ ਮੇਰੀ ਭੈਣ ਦੇ ਘਰੇ ਲੱਗਿਆ ਤੇ ਉਹਨਾਂ ਦੇ ਇਸ ਤਰ੍ਹਾਂ ਜਿਹੜਾ ਆਹ ਹੁੰਦਾ ਨਾ ਕੰਡਿਆਂ ਜਿਹਾ ਵਾਲਾ, ਤੇ ਵੀ ਇਸ ਤਰ੍ਹਾਂ ਹੀ ਦੇਖੋ ਜੀ ਆਏਂ ਨਿਕਲਿਆ ਇਹ। ਦੇਖੋ ਦਰਖਤ ਬਣਿਆ ਪਿਆ ਗਾ। ਇਹ ਮੈਂ ਤੁਹਾਨੂੰ ਅੱਗੇ ਵੀਡੀਓ ਦੱਸਿਆ ਵੀ ਇਹ ਨਾ ਮੈਂ ਗਮਲਾ ਗਿਆ ਸੀ ਟੁੱਟ, ਮੈਂ ਇੱਥੇ ਰੱਖਤਾ ਤੇ ਇੱਥੇ ਇੰਨਾ ਸਾਰਾ ਇਹ ਖਿੱਲਰ ਕੇ ਐਡਾ ਹੋ ਗਿਆ, ਲਓ ਤਾਂ ਤੱਕ ਜਾ ਵੜਿਆ, ਦਰਖਤ ਬਣਿਆ ਪਿਆ। ਕੀ ਗੱਲ ਆ? ਲਓ ਚਲੋ ਜੀ, ਆਪਾਂ ਹੁਣ ਬਾਹਰ ਚੱਲਦੇ ਹਾਂ, ਤੁਹਾਨੂੰ ਥੋੜ੍ਹਾ ਜਿਹਾ ਬਾਹਰਲਾ ਵਿਊ ਦਿਖਾਉਣੇ ਆ। ਲਓ ਜੀ, ਇਹ ਆਪਣਾ ਸੰਤਰਾ, ਇਹਨੂੰ ਤਾਂ ਵਿਚਾਰੇ ਨੂੰ ਕੁਛ ਨਹੀਂ ਲੱਗਿਆ ਹਜੇ, ਇਹ ਸੰਤਰਾ ਲਾਇਆ ਹੋਇਆ। ਆਪਾਂ ਤੁਹਾਨੂੰ ਬਾਹਰ ਸਬਜ਼ੀ ਤੇ ਲੈ ਕੇ, ਲਓ ਜੀ ਦੇਖੋ ਬਾਹਰਲਾ ਵਿਊ, ਬਹੁਤ ਵਧੀਆ ਬਾਹਰਲਾ ਵਿਊ। ਤੇ ਆਪਾਂ ਸੋਚਦੇ ਹਾਂ ਵੀ ਇੱਥੇ ਆਹ ਚੀਜ਼ ਤੇ ਆਪਾਂ ਕੰਧ ਕੱਢ ਦਾਂਗੇ, ਤੇ ਆਹ ਚੀਜ਼ ਤੇ ਜਦੋਂ ਕੰਧ ਕੱਢਤੀ ਆਪਾਂ ਫਿਰ ਆਪਣਾ ਜਾਣੀ ਸਾਰਾ ਉੱਲਾ ਹੋ ਜਾਣਾ ਗਾ। ਅੱਗੇ ਵੀ ਤੁਹਾਨੂੰ ਦੱਸਿਆ ਵੀ ਥੋੜ੍ਹਾ ਜਿਹੜਾ ਥਾਂ ਸਾਡੇ ਦੂਜੇ ਘਰ ਵਾਲਿਆਂ ਦਾ ਵਾ, ਤੇ ਨਹੀਂ ਤਾਂ ਫਿਰ ਆਪਾਂ ਕੰਧ ਕੱਢ ਦਿੰਦੇ। ਚਲੋ ਵੈਸੇ ਹਜੇ ਆਪਾਂ ਉਹਨਾਂ ਤੋਂ ਪੁੱਛਿਆ ਵੀ ਨਹੀਂ ਗਾ, ਨਹੀਂ ਆਪਾਂ ਕੰਧ ਕੱਢਦੇ। ਕੰਧ ਵੈਸੇ ਕੱਢਣੀ ਹੈ ਤਾਂ ਜ਼ਰੂਰੀ ਆ, ਕਿਉਂਕਿ ਹਾਲਾਤ ਬਹੁਤ ਮਾੜੇ ਹੋਏ ਵੇ ਆ। ਕੰਧ ਦੇ ਨਾਲ ਹੀ ਪਰਦਾ ਰਹੂ। ਤੁਹਾਨੂੰ ਪਤਾ ਅੱਗੇ ਉਸ ਵੀਡੀਓ 'ਚ ਦੱਸਿਆ, ਆਪਣੇ ਖੇਤ ਤਾਰਾਂ ਲਾਹ ਕੇ ਲੈ ਗਏ।
ਬੈੱਡ ਸੀ, ਕੋਈ ਸਮਾਨ ਸੀਗਾ ਵਿੱਚੇ ਸਾੜ ਗਏ ਸਾਰੇ। ਸਾਡੇ ਉੱਥੇ ਨੇੜੇ ਤੇੜੇ ਸਾਰਿਆਂ ਦੇ ਕੁਛ ਵੀ ਪਿਆ ਹੁੰਦਾ, ਡਰੰਮੀ, ਸਪਰੇਅ, ਕੁਛ ਵੀ ਹੁੰਦਾ, ਬਸ ਉਹ ਸਾੜ ਕੇ ਨਾ ਡੇਲੀ ਆਉਂਦੇ ਆ। ਇੱਕ ਦਿਨ ਇਹ ਰਾਤ ਨੂੰ ਗਏ ਨਿਗਾਹ ਰੱਖਣ, ਕਈ ਜਾਣੇ ਗਏ ਤੇ ਇਹ ਆ ਗਏ ਗਿਆਰਾਂ ਵਜੇ। ਉਦੋਂ ਬਾਅਦ ਗਿਆਰਾਂ ਤੋਂ ਬਾਅਦ ਨਾੜੇ ਦੇ ਤਾਂ ਕਿਸੇ ਦੀ ਡਰੰਮੀਆਂ ਸੀਗੀਆਂ, ਉਹ ਸਾੜ ਗਏ, ਕੋਈ ਪਰਾਲੀ ਸੀ ਉਹ ਸਾੜ ਕੇ, ਤਾਰਾਂ ਤੂਰਾਂ ਲਾਹ ਕੇ ਸਾਰਾ ਕੁਛ ਲੈ ਗਏ। ਗਿਆਰਾਂ ਤੋਂ ਇਹ ਸਾਢੇ ਕੁ ਗਿਆਰਾਂ ਵਜੇ ਆਏ। ਲਓ ਜੀ ਦੇਖੋ, ਇਹ ਆਪਣੀ ਗੋਭੀ ਆ। ਗੋਭੀ ਨਾ ਇੱਥੇ ਆਪਣੇ ਬੀਜ ਸਹੀ ਨਹੀਂ ਮਿਲਿਆ ਕਿ ਨਿੱਸਰ ਗਈ। ਦੇਖੋ ਜੀ, ਇਹ ਛੋਟੇ ਛੋਟੇ ਫੁੱਲ ਹੀ ਨਿੱਸਰ ਗਏ। ਲਓ, ਬਹੁਤ ਲੱਗੀ ਆ ਇਹ। ਦੇਖੋ ਜੀ, ਇਹ ਤੁਹਾਨੂੰ ਦੱਸਿਆ ਸੀ ਮੈਂ ਇੱਕਦਮ ਇਕੱਠੀ ਹੋ ਜਾਣੀ ਆ। ਲਓ ਜੀ, ਆਪਾਂ ਬਾਹਰ ਆਏ ਸੀ, ਮੈਂ ਕਿਹਾ ਚਲੋ ਤੁਹਾਨੂੰ ਬਾਹਰ ਦਿਖਾਉਣੀ ਵੀ ਤੁਹਾਨੂੰ। ਇਹ ਆਪਣਾ ਲਸਣ ਆ, ਇੱਧਰ ਆਲੂ ਲੱਗੇ ਆ, ਆਹ ਮਟਰ ਲੱਗੇ ਆ। ਲਓ ਜੀ ਦੇਖੋ ਮਟਰ, ਪਰ ਬੂਟੇ ਵੀ ਬਹੁਤ ਥੋੜ੍ਹੇ ਆ। ਦੇਖੋ ਕੀ ਬਣਦਾ ਗਾ। ਆਹ ਵੀ ਆਹ ਮਟਰ ਲੱਗੇ ਹੋਏ ਆ। ਲਓ ਜੀ, ਆਹ ਆਪਣੀ ਮੇਥੀ ਮੇਥੀ ਆਹ ਮੇਥੀ, ਆਹ ਮੇਥੀ, ਆਹ ਪਾਲਕ। ਤੇ ਚਲੋ ਮੈਂ ਤੁਹਾਨੂੰ ਦਿਖਾਵਾਂ। ਆਹ ਗੋਭੀ ਤੁਹਾਨੂੰ ਦੱਸਿਆ ਸੀ ਆਪਣੀ ਲੇਟ ਵਾਲੀ ਆ, ਇਹ ਲੇਟ ਹੋਊ ਗੋਭੀ। ਤੇ ਇੱਧਰ ਆਪਣੇ ਲੱਗੀਆਂ ਮੂਲੀਆਂ, ਮੂਲੀਆਂ ਵੀ ਆਪਾਂ ਪੱਟ ਕੇ ਲੈ ਕੇ ਜਾਂਦੇ ਆ, ਫਿਰ ਆਉਣ ਦੀ ਘੋਲ ਹੋ ਜਾਂਦੀ ਇੱਧਰ। ਤੇ ਮੂਲੀਆਂ ਆਪਣੀਆਂ ਵੈਸੇ ਮੈਨੂੰ ਤਾਂ ਕੋਈ ਦਿਸਣਾ ਵੀ ਨਹੀਂ ਇਹਦੇ ਵਿੱਚੋਂ, ਵੱਡੀਆਂ ਛੋਟੀਆਂ ਦਾ। ਮੂਲੀਆਂ ਤਾਂ ਛੋਟੀ, ਇੱਥੇ ਤਾਂ ਛੋਟੀਆਂ ਹੀ ਆ। ਆਪਾਂ ਨਹੀਂ ਪੱਟਦੀ ਹੈਗੀ, ਆਪਾਂ ਨੂੰ ਨਹੀਂ ਪਤਾ ਲੱਗਣਾ ਹੈਗਾ। ਮੈਂ ਆਂਦੀ ਸੀ ਕਿ ਵੀ ਚਲੋ ਪੱਟ ਕੇ ਲੈ ਜਾਂਦੀ। ਇਹ ਸਾਡੇ ਇਹਦੇ ਡੈਡੀ ਅੰਦ ਖੇਤ ਗੰਢੇ ਲਾਈ ਜਾਂਦੇ ਆ, ਉਹ ਲੇਟ ਆਉਣਗੇ। ਨਹੀਂ, ਮੈਂ ਨਹੀਂ ਪੱਟਦੀ, ਛੱਡ ਖੜਾ, ਮੈਨੂੰ ਨਹੀਂ ਪਤਾ ਲੱਗਦਾ ਕਿਹੜੀ ਵੱਡੀ ਤੇ ਕਿਹੜੀਆਂ ਛੋਟੀਆਂ। ਲਓ ਜੀ, ਇਹ ਆਲੂ ਆਪਣੇ ਨਾ ਵਿੱਚੇ ਕਿੱਡਾ ਕਿੱਡੀ ਉਹ ਤੋਰਗਾ ਹੋਇਆ ਪਿਆ ਹੈਗਾ। ਆਹ ਬੰਦ ਗੋਭੀ, ਲਓ ਜੀ, ਆਹ ਫੁੱਲ ਗੋਭੀ ਆ, ਤੁਹਾਨੂੰ ਦਿਖਾਉਣੀ ਆ। ਤੇ ਇਹ ਆਪਣੇ ਵੇਰ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਇਹ ਕੇਲੇ ਆਪਾਂ ਇੱਧਰ ਵੀ ਦੇਖੀਏ, ਕੋਈ ਗੁੱਛਾ ਲੱਗਿਆ ਕੇਲਿਆਂ ਦਾ ਇੱਧਰਲੀ ਸਾਈਡ। ਉੱਧਰ ਤਾਂ ਲੱਗਿਆ ਹੈਗਾ, ਇੱਧਰ ਤਾਂ ਨਹੀਂ ਲੱਗਿਆ ਕੋਈ। ਚਲੋ ਜੀ, ਹੁਣ ਆਪਾਂ ਜਾਂਦੇ ਹਾਂ ਘਰੇ, ਆਪਾਂ ਖਾਂਦੇ ਹਾਂ ਸੰਤਰਾ। ਇਹ ਤੋਰੀਆ ਲਾਇਆ ਸੀ ਖਾਣ ਤੋਂ ਵੀ ਸਾਗ ਵਾਸਤੇ, ਪੱਕ ਗਿਆ। ਹੁਣ ਆਂਹਦੇ ਚੱਲ ਆਪਾਂ ਬੀ ਰੱਖ ਲੈਂਦੇ ਹਾਂ, ਤਾਂ ਬੀ ਬਣ ਬਣ ਜੂਗਾ ਤੋਰੀਏ ਦਾ। ਇਹ ਧਨੀਆ, ਧਨੀਆ ਆਪਾਂ ਸ਼ਾਮ ਨੂੰ ਲੈ ਕੇ ਜਾਵਾਂਗੇ। ਲਓ ਜੀ, ਆਹ ਆਪਣਾ ਸਾਗ ਇੱਥੇ ਤੁਹਾਨੂੰ ਦੱਸਿਆ ਸੀ ਬੀੜ ਅੱਕੇ ਹੋ ਗਿਆ ਹਨਾ ਇੱਧਰ। ਤੇ ਚਲੋ ਆਪਾਂ ਨੂੰ ਇੱਥੇ ਸਾਗ ਦਾ ਸੌਖਾ ਹੋ ਜਾ ਕਰਨਾ, ਤੋੜ ਲਿਆ ਕਰਾਂਗੇ ਇੱਥੋਂ। ਹਾਂ, ਇੰਨਾ ਕਿ ਆਪਾਂ ਨੂੰ ਮੁੱਕਿਆ ਨਹੀਂ ਕਰਨਾ ਗਾ। ਚਲੋ ਜੀ ਠੀਕ ਆ, ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ। ਤੇ ਇਹ ਆਪਣੀਆਂ ਗਾਜਰਾਂ ਨੇ, ਗਾਜਰਾਂ ਦੀ ਲਾਈਨ ਲੱਗੀ ਹੋਈ ਆ। ਇਹ ਚੁਕੰਦਰ ਆ, ਦੇਖਾਂਗੇ ਕੱਢ ਕੇ ਚੁਕੰਦਰ ਜੇ ਕੋਈ ਹੋਇਆ ਤਾਂ। ਇਹ ਆਪਣੇ ਹੈਗੇ ਛੋਲੀਆ। ਦੇਖੋ ਜੀ ਕਿੰਨਾ ਵਧੀਆ ਵਿਊ ਆਪਣਾ ਇੱਧਰ ਸਫੈਦਿਆਂ ਦਾ। ਔਰਲੇ ਲੈਣ ਵਾਲੇ ਮੋਟੇ ਮੋਟੇ ਸਫੈਦੇ ਆਪਣੇ ਆ, ਦੂਜੇ ਸਾਡੇ ਕਿ ਦੂਜੇ ਘਰ ਵਾਲਿਆਂ ਦੇ ਆ। ਚਲੋ ਜੀ ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ।